ਹੀ ਕਤਲ ਕਰਕੇ ਆਰਾਮ ਨਾਲ ਘੁੰਮਦੇ ਫਿਰਦੇ ਟਹਿਲਦੇ ਨਿਕਲ ਰਹੇ ਨੇ, ਪਰ ਕੋਈ ਕਾਰਵਾਈ ਅਜੇ ਤੱਕ ਕੀਤੀ ਨਹੀਂ ਗਈ। ਬਹੁਤ ਵੱਡੇ ਸਰਕਾਰ ਤੇ ਸਵਾਲ ਖੜੇ ਹੋਏ ਨੇ। ਇਹ ਕੋਈ ਪਹਿਲਾ ਅਟੈਕ ਨਹੀਂ ਹੋਇਆ ਪੁਲਵਾਮਾ 'ਚ, ਇਹ ਬਹੁਤ ਜ਼ਿਆਦਾ ਸਮੇਂ ਤੋਂ ਇੱਦਾਂ ਹੀ ਹੋ ਰਿਹਾ। ਪਾਕਿਸਤਾਨ ਕਹਿ ਲਈਏ ਜਾਂ ਉਹ ਤਾਂ ਸਾਫ਼ ਕਹਿੰਦੇ ਨੇ ਵੀ ਅਸੀਂ ਤਾਂ ਕਸ਼ਮੀਰ ਸਾਡਾ, ਕਸ਼ਮੀਰ ਲੈਣਾ ਹੈ। ਤੇ ਜਿਸ ਨੂੰ ਲੈ ਕੇ ਇੱਕ ਨਵਾਂ ਅਟੈਕ ਕੀਤਾ ਗਿਆ ਬੀਤੇ ਕੱਲ ਪੁਲਵਾਮਾ ਦੇ ਵਿੱਚ। ਅਟੈਕ ਵੀ ਉਹਨਾਂ ਦੇ ਕੀਤਾ ਗਿਆ ਜਿਹੜੇ ਸੈਲਾਨੀ ਉੱਥੇ ਘੁੰਮਣ ਗਏ ਸੀ। ਇਸ ਪੂਰੇ ਵਿਸ਼ੇ 'ਤੇ ਗੱਲਬਾਤ ਕਰਾਂਗੇ, ਕਿਉਂਕਿ ਸਾਡੀਆਂ ਸਰਕਾਰਾਂ ਦਿਖ ਰਹੀਆਂ ਨਾਕਾਮ, ਚਾਹੇ ਉਹ ਮੋਦੀ ਸਰਕਾਰ ਹੋਵੇ, ਕੋਈ ਵੀ ਹੋਵੇ, ਸਿਆਸਤਾਂ ਖੇਡ ਰਹੀਆਂ ਨੇ। ਸਿਆਸਤ ਦਾ ਵੀ ਕਰਾਂਗੇ ਪਰਦਾਫਾਸ਼ ਤੇ ਜਿਹੜੇ ਜਿਹੜੇ ਅੱਤਵਾਦੀ ਨੇ ਦੋ ਸੁਨੇਹੇ ਦਿੱਤੇ ਨੇ ਮੋਦੀ ਜੀ ਨੂੰ, ਉਹ ਵੀ ਭੇਜਾਂਗੇ। ਪਰ ਪਹਿਲਾਂ ਚੱਲਦੇ ਹਾਂ, ਆਪਣੇ ਸਹਿਯੋਗੀ ਸਾਡੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਕੋਲ ਚੱਲਦੇ ਹਾਂ ਸਿੱਧਾ, ਉਹਨਾਂ ਲੈਂਦੇ ਹਾਂ ਅਪਡੇਟ। ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਇਸ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਬਹੁਤ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਕੱਲ ਪੁਲਵਾਮਾ 'ਚੋਂ, ਹਲੇ ਕੈਂਡਲ ਮਾਰਚ ਵੀ ਕੱਢਿਆ ਗਿਆ ਹੈ। ਸਰਕਾਰ ਕਹਿ ਰਹੀ ਹੈ 27 ਮੌਤਾਂ ਹੋਈਆਂ ਨੇ, ਪਰ ਕਈ ਚੈਨਲ 33 36 ਦਿਖਾਏ ਜਾ ਰਹੇ ਨੇ, ਅੰਕੜੇ ਸਹੀ ਦੱਸੇ ਨਹੀਂ ਜਾ ਰਹੇ। ਔਰ ਉਹ ਬੰਦੇ ਮਾਰੇ ਗਏ ਨੇ ਜਿਹੜੇ ਉੱਥੇ ਸਿਰਫ ਘੁੰਮਣ ਗਏ ਸੀ।
ਹਾਂਜੀ, ਦੇਖੋ, ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਹ ਕੋਈ ਘਟਨਾ ਪਹਿਲੀ ਤਾਂ ਹੈ ਨਹੀਂ, ਨਾ ਹੀ ਇਹ ਆਖਰੀ ਹੈ।
ਜੀ ਜੀ
ਇਹ ਘਟਨਾਵਾਂ ਤਾਂ ਵਾਪਰਦੀਆਂ ਹੀ ਰਹੀਆਂ ਨੇ ਤੇ ਵਾਪਰਦੀਆਂ ਹੀ ਰਹਿਣਗੀਆਂ, ਕਿਉਂਕਿ ਸਾਡੇ ਜਿਹੜੀ ਪਹਿਲਾਂ ਤੋਂ ਆਜ਼ਾਦੀ ਵੇਲੇ ਦੀ ਲੀਡਰਸ਼ਿਪ ਹੈ, ਉਹ ਲਾਸ਼ਾਂ ਦੇ ਉੱਤੇ ਸਿਆਸਤ ਹੀ ਕਰਦੀ ਆਉਂਦੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਵੀ ਮਿਲਦੀ ਹੈ। ਇਸ ਕਰਕੇ ਜਿਹੜੀਆਂ ਲਾਸ਼ਾਂ ਦੇ ਉੱਤੇ ਸਿਆਸਤ ਹੈ, ਉਹ ਬੜੀ ਭਾਰੂ ਉਹਨਾਂ ਨੂੰ ਰਿਜ਼ਲਟ ਮਿਲਦਾ ਤੇ ਇਹ ਕਰਦੇ ਕਰਾਉਂਦੇ ਰਹਿਣਗੇ ਤੇ ਆਮ ਲੋਕਾਂ ਦਾ ਇਸੇ ਤਰ੍ਹਾਂ ਹੀ ਨਰਸੰਹਾਰ ਹੁੰਦਾ ਰਹੂਗਾ।
ਡਾਕਟਰ ਸਾਹਿਬ, ਇੱਕ ਨਾ ਤੁਹਾਨੂੰ ਅਪਡੇਟ ਦੇ ਦੇਣਾ, ਬੜੀ ਇੱਕ ਦੇਖੋ ਇਹ ਦਲੇਰੀ ਦੀ ਗੱਲ ਹੈ। ਸਿਰਫ ਮਹਿਜ਼ 22 ਸਾਲਾਂ ਦੀ ਲੜਕੀ ਜਿਹਦਾ ਇੱਕ ਮਹੀਨਾ ਪਹਿਲਾਂ ਵਿਆਹ ਹੋਇਆ ਸੀ ਲੈਫਟੀਨੈਂਟ ਨਾਲ, ਲੈਫਟੀਨੈਂਟ ਕਰਨਲ ਦਾ, ਉਹ ਆਪਣੇ ਹਨੀਮੂਨ ਤੇ ਗਏ ਸੀ ਕਸ਼ਮੀਰ। ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦਾ ਧਰਮ ਪੁੱਛਿਆ ਗਿਆ ਔਰ ਉਸ ਲੈਫਟੀਨੈਂਟ ਨੂੰ ਗੋਲੀ ਮਾਰ ਦਿੱਤੀ ਗਈ। ਉਸ ਔਰਤ ਨੇ ਕੀ ਕਿਹਾ? ਕਹਿੰਦੀ ਮੈਨੂੰ ਵੀ ਮਾਰ ਦਿਓ, ਮੈਂ ਜੀ ਕੇ ਕੀ ਕਰਨਾ ਹੈ। ਤਾਂ ਅੱਤਵਾਦੀ ਕੀ ਕਹਿ ਰਹੇ ਨੇ? ਕਹਿੰਦੇ ਵੀ ਤੂੰ ਜਾ ਮੋਦੀ ਕੋਲ ਤੇ ਸਾਡਾ ਸੁਨੇਹਾ ਦੇ ਮੋਦੀ ਨੂੰ ਵੀ ਕਸ਼ਮੀਰ ਸਾਡਾ ਹੈ, ਅਸੀਂ ਇੱਥੇ ਹੀ ਹਾਂ, ਜੋ ਕਰਨਾ ਕਰ ਲੋ। ਔਰ ਦੇਖੋ ਉਸ ਔਰਤ ਦਾ, ਯਾਨੀ ਉਹ ਲੜਕੀ ਦੀ ਕਿੰਨੀ ਦਲੇਰੀ ਹੈ ਕਿ ਉਹ ਕਹਿ ਰਹੀ ਹੈ ਕਿ ਮੈਨੂੰ ਵੀ ਮਾਰ ਦਿਓ।
ਦੇਖੋ ਨਾ ਜੀ, ਇਹ ਜਿਹੜੀਆਂ ਮਤਲਬ ਗੱਲਾਂ ਨੇ, ਇਹ ਬੜੀਆਂ ਭਾਵਨਾਤਮਕ ਗੱਲਾਂ ਨੇ, ਪਰ ਮੈਂ ਥੋੜਾ ਜਿਹਾ ਇਸ ਨੂੰ ਇਸ ਨਜ਼ਰੀਏ ਨਾਲ ਦੇਖਦਾ ਵੀ ਸਾਡੇ ਦੇਸ਼ ਦੇ ਵਿੱਚ 4000 MLA ਹੈ, 4000 ਸਾਬਕਾ MLA ਹੋਊਗਾ, 850 MP ਨੇ, 850 ਦੇ ਕਰੀਬ 2 ਨੰਬਰ ਤੇ ਰਹਿਣ ਵਾਲੇ MP ਵੀ ਹੋਣਗੇ, ਪਰ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਮੈਂਬਰ ਦਾ ਕਦੇ ਕੋਈ ਕਤਲ ਨਹੀਂ ਹੋਇਆ।
ਜੀ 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 ਹਾਂਜੀ ਹਾਂਜੀ, ਸਹੀ ਗੱਲ ਹੈ
ਨਾ ਤਾਂ ਇਹ ਇਸ ਤਰ੍ਹਾਂ ਦੇ ਥਾਵਾਂ ਦੇ ਉੱਤੇ ਜਾਂਦੇ ਨੇ ਤੇ ਨਾ ਹੀ ਆਪਣੀਆਂ ਔਲਾਦਾਂ ਨੂੰ ਇਹ ਜਾਣ ਵਾਸਤੇ ਪ੍ਰੇਰਿਤ ਕਰਦੇ ਨੇ।
ਜੀ।
ਇਹ ਜਾਂਦੇ ਨੇ ਅਸੈਂਬਲੀ 'ਚ, ਪਾਰਲੀਮੈਂਟ 'ਚ, ਜਾਂ ਕੈਬਨਿਟ ਮੰਤਰੀ ਜਾਂ ਰਾਜ ਮੰਤਰੀ ਜਾਂ ਮੁੱਖ ਮੰਤਰੀ, ਮਤਲਬ ਇਸ ਤਰ੍ਹਾਂ ਸਾਡਿਆਂ ਨੂੰ ਇਹ ਪਹਾੜਾਂ 'ਚ ਤੁਰੀ ਫਿਰਦੇ ਨੇ।
ਜੀ।
ਚਲੋ ਜੀ ਉਧਰਲੇ ਪਹਾੜ ਤੇ ਉਧਰਲੇ ਪਹਾੜ ਤੇ, ਇਹ ਸਾਨੂੰ ਸਮਝਣਾ ਪਊਗਾ ਵੀ ਪਹਾੜਾਂ ਵਾਲੇ ਲੋਕ ਕੁਝ ਸਮਾਂ ਪਹਿਲਾਂ ਸਾਡੇ ਇੱਥੇ ਲੱਕੜਾਂ ਪਾੜਨ ਆਉਂਦੇ ਹੁੰਦੇ, ਤੇ ਜੇ ਉਧਰ ਕੁਝ ਇਸ ਤਰ੍ਹਾਂ ਦਾ ਗੱਲ ਹੋਵੇ ਤਾਂ ਫਿਰ ਉਹ ਲੱਕੜਾਂ ਪਾੜਨ ਕਿਉਂ ਆਉਂਦੇ?
ਜੀ। ਹਾਂਜੀ।
ਇਸ ਕਰਕੇ ਸਾਨੂੰ ਵੀ ਥੋੜਾ ਜਿਹਾ ਇਸ ਗੱਲ ਤੋਂ ਨਾ ਥੋੜਾ ਜਿਹਾ ਇਹ ਨਹੀਂ ਹੈ ਵੀ ਇਕੱਲਾ ਸਰਕਾਰਾਂ ਦੇ ਸਿਰ ਤੇ ਹੀ ਗੱਲ ਛੱਡ ਕੇ ਆਪਾਂ ਜ਼ਿੰਮੇਵਾਰੀ ਨਾਲ ਇਕੱਲੇ ਗੋਂਗਲੂਆਂ ਤੋਂ ਮਿੱਟੀ ਝਾੜ ਦਈਏ।
ਜੀ। ਜੀ ਜੀ।
ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਆਪ ਵੀ ਅਵੇਅਰ ਹੋਈਏ।
ਜੀ।
ਜਦੋਂ ਜਿੰਨਾ ਚਿਰ ਪਬਲਿਕ ਅਵੇਅਰ ਨਹੀਂ ਹੁੰਦੀ, ਉਹ ਓਨਾ ਚਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਇਹ, ਕਿਉਂਕਿ ਮੂਹਰੇ ਇਲੈਕਸ਼ਨਾਂ ਨੇਗੀਆਂ 26 ਚ ਪੱਛਮੀ ਬੰਗਾਲ ਚ, ਉੱਥੇ ਹਿੰਦੂ ਕਮਿਊਨਿਟੀ ਦੀਆਂ ਵੋਟਾਂ ਪ੍ਰਾਪਤ ਕਰਨੇ ਨੇ।
ਜੀ।
ਇਹ ਜਿਹੜੀਆਂ ਰਾਜਸੀ ਪਾਰਟੀਆਂ ਨੇ, ਚਾਹੇ ਕੋਈ ਵੀ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਇਹ ਲਾਸ਼ਾਂ ਦੇ ਉੱਤੇ ਵੋਟਾਂ ਪ੍ਰਾਪਤ ਕਰਨ ਦੇ ਵਿੱਚ ਕਾਮਯਾਬ ਹੁੰਦੀਆਂ ਨੇ ਤੇ ਕਾਮਯਾਬ ਹੀ ਹੋ ਰਹੀਆਂ ਨੇ। ਕਿਉਂਕਿ ਜਦੋਂ ਦੇਸ਼ ਆਜ਼ਾਦ ਹੋਇਆ 1947 ਦੇ ਵਿੱਚ ਲਗਭਗ 12 ਲੱਖ ਲੋਕਾਂ ਦੀ ਮੌਤ ਹੋਈ, ਉਹ ਇੱਕ ਵੀ ਦੋਸ਼ੀ ਬੰਦਾ ਫੜਿਆ ਨਹੀਂ ਗਿਆ।
ਜੀ। ਜੀ। ਜੀ ਜੀ।
ਇਸ ਕਰਕੇ ਮਤਲਬ ਇਹ ਲੋਕ ਲਾਸ਼ਾਂ ਦੇ ਉੱਤੇ ਸਿਆਸਤ ਕਰਦੇ ਨੇ, ਜਿਹੜੀ ਬੜੀ ਖਤਰਨਾਕ ਹੈ। ਅਸੀਂ ਲੋਕ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਪਿਛਲੇ ਦਿਨਾਂ 'ਚ ਤਾਂ ਅਸੀਂ ਇੱਥੇ ਜਾ ਕੇ ਆਏ ਜੀ, ਗੰਗਾ ਤੇ ਨਹਾ ਕੇ ਆਏ 66 ਕਰੋੜ।
ਜੀ।
ਇੰਨਾ ਛੇਤੀ ਘੱਟ ਤੋਂ ਘੱਟ ਜੇ ਇਹੋ ਜਿਹੇ ਪ੍ਰੋਗਰਾਮ ਵੱਡੇ ਹੋ ਜਾਂਦੇ ਨੇ, ਉਸ ਤੋਂ ਬਾਅਦ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਨੇ ਉਹਨਾਂ ਤੇ ਘੱਟ ਤੋਂ ਘੱਟ 5 ਸਾਲ ਵਾਸਤੇ ਬੈਨ ਹੋਣਾ ਚਾਹੀਦਾ, ਤਾਂ ਕਿ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਮਾਰ ਮਰਾਈਆਂ ਵਾਲਿਆਂ ਨੂੰ ਜ਼ਿਆਦਾ ਇਕੱਠ ਨਾ ਮਿਲੇ।
ਜੀ।
ਪਰ ਇਹਦੇ ਬਦਕਿਸਮਤੀ ਇਹ ਹੈ ਵੀ ਇਹਨਾਂ ਚੀਜ਼ਾਂ ਨੂੰ ਨਾ ਕੋਈ ਸਾਡੀ ਰਾਜਨੀਤਿਕ ਪਾਰਟੀ, ਨਾ ਕੋਈ ਬੁੱਧੀਜੀਵੀ, ਨਾ ਕੋਈ ਹੋਰ ਇਸ ਚੀਜ਼ ਨੂੰ ਚੁੱਕਦਾ ਨਹੀਂ ਹੈ।
ਜੀ। ਜੀ।
ਇਸ ਕਰਕੇ ਆਮ ਲੋਕਾਂ ਦਾ ਘਾਣ ਹੋ ਰਿਹਾ।
ਡਾਕਟਰ ਸਾਹਿਬ ਦੇਖੋ, ਹਾਲਾਂਕਿ ਜਿਹੜੀ ਸਰਕਾਰ ਨੇ ਕਾਰਵਾਈ ਸ਼ੁਰੂ ਕੀਤੀ ਹੈ, ਹੁਣ BSF ਦੇ ਵੱਲੋਂ ਡਰੋਨਾਂ ਦੇ ਰਾਹੀਂ, ਕੈਮਰਿਆਂ ਦੇ ਰਾਹੀਂ ਉਗਰਵਾਦੀਆਂ ਨੂੰ ਲੱਭਿਆ ਜਾ ਰਿਹਾ।
ਹਾਂ, ਫਿਰ
ਪਰ ਡਾਕਟਰ ਸਾਹਿਬ ਗੱਲ ਇਹ ਹੈ ਨਾ ਕਿ ਫੌਜ ਨੂੰ ਕਿਉਂ ਨਹੀਂ ਖੁੱਲੀ ਛੂਟ ਦਿੱਤੀ ਜਾਂਦੀ ਵੀ ਜਾਓ ਜਾ ਕੇ ਐਨਕਾਊਂਟਰ ਕਰ ਦਿਓ, ਸਿੱਧੀ ਗੱਲ ਹੈ। ਦੇਖੋ ਉਹ ਸ਼ਰੇਆਮ ਸਾਡੇ ਭਾਰਤੀ ਲੋਕ ਮਾਰ ਰਹੇ ਨੇ, ਅਸੀਂ ਉਹ ਤਾਂ ਫਿਰ ਗੁਨਾਹਗਾਰ ਨੇ, ਉਹਨਾਂ ਨੂੰ ਸਰਕਾਰਾਂ ਸਹੀ ਗੱਲ ਕਹਿ ਰਹੇ ਤੁਸੀਂ ਸਾਰੀਆਂ ਸਿਆਸਤਾਂ ਖੇਡ ਰਹੀਆਂ ਵੋਟਾਂ ਦੇ ਲਈ, ਜੇਕਰ ਸਿੱਧੇ ਆਰਡਰ ਦੇ ਦੇਣ ਵੀ ਹਾਂ ਜਾ ਕੇ ਉਡਾ ਦਿਓ, ਇਹਦੇ ਨਾਲ ਤਾਂ ਡਾਕਟਰ ਸਾਹਿਬ ਇੱਕ ਮੈਨੂੰ ਮਜ਼ਾਕ ਆ ਜਾਂਦਾ। ਫਿਰ ਤਾਂ ਸਨੀ ਦਿਓਲ ਜੀ ਘੈਂਟ ਨਾਲ ਨਲਕਾ ਪੱਟ ਕੇ ਆ ਗਿਆ ਪਾਕਿਸਤਾਨ ਤੋਂ, ਫਿਲਮਾਂ ਵਾਲੇ ਸੱਚ ਦਿਖਾਉਂਦੇ ਆ, ਉਹ ਮਾਰਦੇ ਤਾਂ ਹੈਗੇ ਨੇ, ਇਹ ਤਾਂ ਕੁਝ ਕਰਨ ਜੋਗੇ ਵੀ ਨਹੀਂ।
ਦੇਖੋ ਜੀ, ਗੋਲੀ ਕਿਸੇ ਚੀਜ਼ ਦਾ ਹੱਲ ਨਹੀਂ ਹੈ।
ਜੀ।
ਹੁਣ ਨਾ ਤਾਂ 27 ਕਿੰਨੇ ਬੰਦੇ ਮਾਰ ਤੇ ਉਹਨਾਂ ਨੂੰ ਕਿਸੇ ਨੂੰ ਕੋਈ ਕਸ਼ਮੀਰ ਮਿਲਣ ਲੱਗਿਆ, ਨਾ ਉਹਨਾਂ ਨੂੰ ਮਾਰਨ ਨਾਲ ਇਹਨਾਂ ਨੂੰ ਕੁਛ ਹੋਰ ਮਿਲਣ ਲੱਗਿਆ।
ਜੀ ਜੀ।
ਮਾਰ ਮਰਾਈ ਜਾਂ ਗੋਲੀ ਕਿਸੇ ਚੀਜ਼ ਦਾ ਹੱਲ ਨਹੀਂ, ਇਹਨੂੰ ਟੇਬਲ ਤੇ ਬੈਠ ਕੇ ਹੱਲ ਨੂੰ ਨਜਿੱਠਿਆ ਜਾ ਸਕਦਾ ਹੈ। ਜਿੱਥੋਂ ਜਿਹੜੇ ਲੋਕਾਂ ਦਾ ਬਹੁਮਤ ਹੈ, ਉਹਨਾਂ ਲੋਕਾਂ ਦੇ ਮੁਤਾਬਕ ਉਹਨਾਂ ਨੂੰ ਜੋ ਸਹੂਲਤਾਂ ਨੇ ਜਾਂ ਜੋ ਉਹ ਚਾਹੁੰਦੇ ਨੇ, ਜੋ ਜਿਸ ਤਰ੍ਹਾਂ ਜੋ ਇੱਕ ਆਪਾਂ ਕਰ ਸਕਦੇ ਆ ਉਹਨਾਂ ਨੂੰ ਕਰਕੇ ਦੇਣਾ ਚਾਹੀਦਾ, ਤਾਂ ਕਿ ਜਿਹੜੀ ਹੋਰ ਲੋਕ ਉੱਥੇ ਜਾਂਦੇ ਨੇ ਉਹਨਾਂ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਕਿਉਂਕਿ ਇੱਕ ਇੱਕ ਜਿਹੜੀ ਜ਼ਿੰਦਗੀ ਹੈ ਉਹ ਬੜੀ ਕੀਮਤੀ ਹੈ।
ਤੁਹਾਨੂੰ ਦੱਸ ਦੇਣਾ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇੱਕ ਬਿਆਨ ਆ ਗਿਆ ਕਿ ਜੇਕਰ ਭਾਰਤ ਸਰਕਾਰ ਕਾਰਵਾਈ ਨਹੀਂ ਕਰੇਗੀ ਅੱਤਵਾਦੀਆਂ ਤਾਂ ਫਿਰ ਅਸੀਂ ਕਰਾਂਗੇ, ਜਿਵੇਂ ਅਸੀਂ ਪਹਿਲਾਂ ਕੀਤਾ ਸੀ ਪਾਕਿਸਤਾਨ 'ਚ, ਹੁਣ ਅਸੀਂ ਭਾਰਤ ਤੇ ਵੀ ਆਵਾਂਗੇ। ਦੇਖੋ, ਤੁਹਾਨੂੰ ਪਤਾ ਉਹ ਟਰੰਪ ਜੋ ਕਹਿੰਦੇ ਉਹ ਕਰਦੇ ਆ। ਪਹਿਲਾਂ ਵੀ ਉਹਨਾਂ ਨੇ ਲਦੇਨ ਨੂੰ ਮਰਵਾਤਾ ਸੀ, ਜੋ ਕਿ ਇੱਕ ਨੰਬਰ ਦਾ ਅੱਤਵਾਦੀ ਸੀਗਾ। ਇਦਾਂ ਜੇ ਜੀ ਜੀ
ਦੇਖੋ ਜੀ, ਇੱਕ ਮਿੰਟ, 1900 ਅੱਜ ਤੋਂ 30 ਸਾਲ ਪਹਿਲਾਂ ਬਿਲ ਕਲਿੰਟਨ ਵੀ ਇੱਥੇ ਆਇਆ ਸੀਗਾ, ਅਮਰੀਕਾ ਦਾ ਰਾਸ਼ਟਰਪਤੀ, ਉਦੋਂ ਵੀ ਇਹੀ ਪੰਗਾ ਛਿੜਿਆ ਸੀਗਾ ਇੱਧਰ ਹੀ ਕਸ਼ਮੀਰ ਚ ਪੁਲਵਾਮਾ ਸਾਈਡ ਤੇ, ਉਦੋਂ ਵੀ ਅੱਤਵਾਦ ਦਾ ਮਤਲਬ ਜਦੋਂ ਕੋਈ ਵੱਡਾ ਇਹਦੇ ਵਿੱਚੋਂ ਥੋੜੀ ਜਿਹੀ ਕੋਈ ਮਤਲਬ ਇਸ ਤਰ੍ਹਾਂ ਦੀ ਖੁਸ਼ਬੂ ਜੀ ਆ ਰਹੀ ਹੈ ਵੀ ਕੋਈ ਮਿਲੀ ਭੁਗਤ ਹੈ ਕਿਤੇ, ਕਿਉਂਕਿ ਪ੍ਰਧਾਨ ਮੰਤਰੀ ਦਾ ਬਾਹਰਲੇ ਦੇਸ਼ਾਂ ਦੇ ਟੂਰ ਤੇ ਜਾਣਾ, ਅਮਰੀਕਾ ਦੇ ਰਾਸ਼ਟਰਪਤੀ ਦਾ ਭਾਰਤ ਚ ਆਉਣਾ, ਤੇ ਉਧਰੋਂ ਯਾਤਰਾ ਦੀਆਂ ਜਿਹੜੀਆਂ ਰਜਿਸਟ੍ਰੇਸ਼ਨਾਂ ਨੇ ਉਹ ਖੋਲਣੀਆਂ, ਮਤਲਬ ਇਹ ਕਈ ਚੀਜ਼ਾਂ ਦੇ ਇਕੱਠੇ ਸੰਜੋਗ ਜਿਹੜੇ ਬਣੇ ਕਹੀ ਜਾਂਦੇ ਆ ਵੀ ਆਪਾਂ ਸੰਜੋਗ ਨੇ।
ਜੀ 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 ਜੀ,
ਮੈਨੂੰ ਇਹਦੇ ਵਿੱਚ ਕੋਈ ਸਿਆਸਤ ਲੱਗਦੀ ਹੈ ਜਿਹਦੇ ਵਿੱਚ ਕੋਈ ਕੋਝੀ ਚਾਲ ਹੈ। ਹੋ ਸਕਦਾ NIA agency ਜਿਹੜੀਆਂ ਉਹ ਜਾਂਚ ਕਰ ਰਹੀਆਂ ਨੇ, ਜਾਂਚ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕਦਾ ਸਾਹਮਣੇ ਆ ਜੇ, ਪਰ ਜਿਹਦੀ ਬਹੁਤ ਉਮੀਦ ਘੱਟ ਹੈ। ਪਰ ਇਹ ਜਿਹੜੇ ਚਾਰ ਪੰਜ ਇਹ ਇਕੱਠੇ ਘਟਨਾਕ੍ਰਮ ਹੋਏ ਨੇ ਨਾ, ਮਤਲਬ ਇਹ ਸੰਜੋਗ ਨਾਲ ਨਹੀਂ ਹੁੰਦੇ, ਇਹ ਇੱਕ ਬਣਾਈ ਹੋਈ ਵਿਧੀ ਦੇ ਥਰੂ ਹੋਏ ਨੇ।
ਹਾਂਜੀ। ਕਿਉਂਕਿ ਤੁਹਾਨੂੰ ਦੱਸ ਦੇਣਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਵਿਦੇਸ਼ ਦੇ ਦੌਰੇ ਤੇ ਸੀ, ਉਹ ਵੀ ਸਵੇਰੇ 9 ਵਜੇ ਦਿੱਲੀ ਪਹੁੰਚ ਗਏ ਨੇ ਔਰ ਉਹਨਾਂ ਨੇ ਜਿਹੜੇ ਫੌਜ ਦੇ ਵੱਡੇ ਅਧਿਕਾਰੀ ਨੇ ਉਹਨਾਂ ਨਾਲ ਮੀਟਿੰਗ ਸ਼ੁਰੂ ਕਰ ਦਿੱਤੀ ਹੈ। ਉਹ ਕਾਫੀ ਕਹਿੰਦੇ ਸੀਰੀਅਸ ਹੋ ਗਏ ਨੇ ਇਸ ਮੁੱਦੇ ਲੈ ਕੇ।
ਦੇਖੋ ਜੀ, ਸੀਰੀਅਸ ਮਸਲਾ ਤਾਂ ਸੀਰੀਅਸ ਵਾਲਾ, ਸੀਰੀਅਸ ਜੇ ਪਹਿਲੇ ਹੀ ਹਾਲਾਤ ਇਹੋ ਜਿਹੇ ਪੈਦਾ ਕੀਤੇ ਹੁੰਦੇ ਵੀ ਇਹ ਘਟਨਾ ਨਾ ਹੁੰਦੀ ਤਾਂ ਇਹਦੇ ਨਾਲੋਂ ਜ਼ਿਆਦਾ ਬਿਹਤਰ ਸੀ। ਅਮਨ ਸ਼ਾਂਤੀ ਨਾਲ ਟੂਰ ਕਰਦੇ, ਅਮਨ ਟੂਰ ਬਾਅਦ ਚ 2 ਦਿਨ ਰੱਖ ਲੈਂਦੇ, ਕਿਉਂਕਿ ਅਮਰੀਕਾ ਦਾ ਉਪ ਰਾਸ਼ਟਰਪਤੀ ਇੱਥੇ ਆਇਆ ਹੋਇਆ।
ਜੀ
ਮਤਲਬ ਆਪਾਂ ਸਾਊਦੀ ਅਰਬੀ ਮੁਲਕਾਂ ਦੇ ਵਿੱਚ ਟੂਰ ਕਰਦੇ ਫਿਰਦੇ ਆ, ਇੱਕ ਇੰਟਰਨੈਸ਼ਨਲ ਪੱਧਰ ਦਾ ਜਿਹੜਾ ਧਾਕੜ ਰਾਸ਼ਟਰਪਤੀ ਆ ਉਹਦਾ ਉਪ ਰਾਸ਼ਟਰਪਤੀ ਸਾਡੇ ਆਇਆ ਹੋਇਆ।
ਹਾਂਜੀ ਹਾਂਜੀ
ਮਤਲਬ ਇਹ ਗੱਲ ਹੈ ਜਿਹੜੀ ਇਹ ਹਜਮ ਨਹੀਂ ਹੋ ਰਹੀ ਵੀ ਸਾਡਾ ਪ੍ਰਧਾਨ ਮੰਤਰੀ ਸਾਹਿਬ ਬਾਹਰ ਜਾਂਦੇ ਨੇ ਤੇ ਬਾਹਰਲਾ ਕੋਈ ਵੱਡਾ ਰਾਸ਼ਟਰਪਤੀ ਸਾਡੇ ਆਉਂਦਾ, ਮਤਲਬ ਉਹਦੇ ਨਾਲ ਬੈਠ ਕੇ ਗੱਲ ਕਿਉਂ ਨਹੀਂ ਕੀਤੀ ਗਈ, ਉਹਦੇ ਨਾਲ ਕੋਈ ਵੱਡੇ ਫੈਸਲੇ ਕਿਉਂ ਨਹੀਂ ਕੀਤੇ ਗਏ?
ਜੀ। ਸੰਸਾਰ ਦੀ ਸਭ ਤੋਂ ਵੱਡੀ ਮਹਾਸ਼ਕਤੀ ਦਾ ਉਪ ਰਾਸ਼ਟਰਪਤੀ ਦੀ ਗੱਲ ਕਰ ਰਹੇ ਹੋ ਤੁਸੀਂ। ਵਰਲਡ ਦੀ ਸਭ ਤੋਂ ਵੱਡੀ ਮਹਾਸ਼ਕਤੀ ਹੈ ਅਮਰੀਕਾ, ਉਹਦਾ ਯਾਨੀ ਕਿ ਉਪ ਰਾਸ਼ਟਰਪਤੀ ਉਰੇ ਆਇਆ, ਉਹ ਨਰਿੰਦਰ ਮੋਦੀ ਚੱਲ ਜਾਂਦੇ ਨੇ ਬਾਹਰ ਆਪਣਾ ਟੂਰ ਕੱਢਣ। ਇਹ ਸਹੀ ਗੱਲ ਤੁਸੀਂ ਕਹਿ ਰਹੇ ਹੋ? ਇਹਦੇ ਵਿੱਚ ਕੋਈ ਨਾ ਕੋਈ ਕੋਝੀ ਸਿਆਸਤ ਹੈ।
ਤੇ ਗੱਲ ਤਾਂ ਹੋਈ ਹੈ ਨਾ ਵੀ ਇਹ ਮਤਲਬ ਇਸ ਦੇ ਵਿੱਚੋਂ ਕੋਈ ਥੋੜੀ ਜਿਹੀ ਐਂ ਲੱਗਦਾ ਵੀ ਕੋਈ ਕਿਤੇ ਮਾਮਲਾ ਗੜਬੜ ਨਾ ਹੋਵੇ, ਕਿਉਂਕਿ ਵੱਡੀ ਜਦੋਂ ਕੋਈ ਮਹਾਸ਼ਕਤੀ ਦਾ ਰਾਜਾ ਆਉਂਦਾ ਤਾਂ ਇੱਥੇ ਵੱਡੇ ਫੈਸਲੇ, ਵੱਡੇ ਸਮਝੌਤੇ, ਦੂਰ ਅੰਦੇਸ਼ੀ ਸੋਚਾਂ, ਕਿਉਂਕਿ ਆਪਾਂ ਵੀ ਮਹਾਸ਼ਕਤੀ ਦੇ ਬਰਾਬਰ ਹੋਏ ਖੜੇ ਆ।
ਜੀ ਜੀ ਜੀ
ਮਤਲਬ ਅਸ ਬੈਠ ਕੇ ਅੱਖ ਚੱਕ ਪਾ ਕੇ ਗੱਲ ਕਰਨੀ ਚਾਹੀਦੀ ਸੀ, ਸਾਨੂੰ ਟਲਣਾ ਨਹੀਂ ਚਾਹੀਦਾ ਸੀਗਾ। ਜਿਹੜਾ ਇਹ ਟਲਿਆ, ਇਹ ਟਲਣ ਦਾ ਨਤੀਜਾ ਸਾਨੂੰ ਅੱਜ ਮੌਤਾਂ ਦੇ ਰੂਪ ਦੇ ਵਿੱਚ ਉਤਾਰਨਾ ਪੈ ਰਿਹਾ।
ਔਰ ਦੇਖੋ, ਤੁਹਾਨੂੰ ਲੱਗਦਾ ਨਹੀਂ, ਤੁਸੀਂ ਕਿਹਾ ਬੜੀ ਵਧੀਆ ਗੱਲ ਕਿ ਮਹਾਸ਼ਕਤੀਆਂ ਆਪਾਂ ਵਾਕਈ ਹੁਣ ਆਪਾਂ 8ਵੇਂ ਨੰਬਰ ਤੇ ਹਾਂ ਇਸ ਸਮੇਂ ਪੂਰੇ ਵਰਲਡ 'ਚ। ਇਹ ਵੀਰੇ ਮਹਾਸ਼ਕਤੀ ਆਪਣਾ ਫਾਇਦਾ ਕਿਉਂ ਨਹੀਂ ਚੱਕਦੀ? ਦੇਖੋ, ਕੱਲ੍ਹ ਨੂੰ ਟਰੰਪ ਵਰਗਾ ਹਮਲਾ ਕਰੇ ਭਾਰਤ ਤੇ ਜਾਂ ਕੋਈ ਹੋਰ ਕਰੇ, ਇਸ ਨਾਲੋਂ ਚੰਗਾ ਮੋਦੀ ਸਰਕਾਰ ਨੂੰ ਹੀ ਫੈਸਲਾ ਲੈਣਾ ਚਾਹੀਦਾ। ਜਿਹੜੇ ਕਿੰਨੇ ਕੇ ਮੁੱਠੀ ਭਰ ਉਗਰਵਾਦੀ ਨੇ ਜਿਹੜੇ ਹਰ ਵਾਰ ਆ ਕੇ ਹਰ 5 ਦਿਨ ਬਾਅਦ ਉੱਥੇ ਆ ਕੇ ਨਿਹੱਥੇ ਲੋਕਾਂ ਨੂੰ ਮਾਰ ਦਿੰਦੇ ਨੇ, ਉਹਨਾਂ ਦੇ ਇੱਕ ਵਾਰ ਸਫਾਇਆ ਕਿਉਂ ਨਹੀਂ ਕਰਦੇ? ਕਰ ਦੇਣ ਨਾ ਇੱਕ ਵਾਰ ਅਟੈਕ, ਮਜ਼ਾ ਆ ਜੇ, ਪਤਾ ਲੱਗੇ ਭਾਰਤ ਦੇ ਲੋਕ ਵੀ ਕੱਲ੍ਹ ਨੂੰ ਉਹ ਦੁਬਾਰਾ ਇਹਨਾਂ ਨੂੰ ਦੁਬਾਰਾ ਬਣਾਉਣਗੇ।
ਦੇਖੋ ਜੀ, ਇਹ ਗੱਲ ਇਹ ਹੈ ਵੀ ਜਿਹੜੇ ਸਾਡੇ ਗਵਾਂਢੀ ਮੁਲਕ ਨੇ, ਸਾਨੂੰ ਇਹਨਾਂ ਨੂੰ ਦੁਸ਼ਮਣ ਨਹੀਂ ਸਮਝਣਾ ਪੈਣਾ, ਸਾਨੂੰ ਇਹਨਾਂ ਦੇ ਨਾਲ ਸਮਝੌਤੇ ਕਰਨੇ ਪੈਣਗੇ, ਇਹਨਾਂ ਦੇ ਨਾਲ ਵਪਾਰ ਚਾਲੂ ਕਰਨਾ ਪਊਗਾ, ਨਾਲੇ ਇਹ ਤਰੱਕੀ ਕਰਨਗੇ, ਨਾਲੇ ਅਸੀਂ ਤਰੱਕੀ ਕਰਾਂਗੇ।
ਜੀ
ਕਿਉਂਕਿ ਜਿੱਥੋਂ ਜਿਹੜੀਆਂ ਚੀਜ਼ਾਂ ਸਾਡੀਆਂ ਬਾਹਰਲੇ ਮੁਲਕਾਂ ਦੇ ਵਿੱਚ ਵਿਕਦੀਆਂ ਨੇ, ਉਹ ਵਾਇਆ ਕਿਸੇ ਹੋਰ ਦੇ ਵਿਕਦੀਆਂ ਨੇ, ਉਹਦੇ ਚੋਂ ਕਮਾਈ ਕੋਈ ਹੋਰ ਕਰ ਰਿਹਾ।
ਜੀ।
ਜੇ ਸਾਡੀ ਸਿੱਧੀ ਗੱਲ ਹੋਵੇ ਤਾਂ ਅਸੀਂ ਆਪ ਕਮਾਈ ਰੱਖੀਏ, ਨਾਲੇ ਉਹਨਾਂ ਨੂੰ ਘੱਟ ਰੇਟ ਤੇ ਚੀਜ਼ ਮਿਲੇ, ਨਾਲੇ ਉਹ ਤਰੱਕੀ ਕਰਨ, ਨਾਲੇ ਅਸੀਂ ਤਰੱਕੀ ਕਰੀਏ। ਬਦਕਿਸਮਤੀ ਸਾਨੂੰ ਇਹ ਹੈ, ਸਾਡੀ ਬਦਕਿਸਮਤੀ ਇਹ ਹੈ ਵੀ ਸਾਡੇ ਪੋਲੀਟੀਕਲ ਲੋਕ ਇਹ ਚੀਜ਼ ਨੂੰ ਮਤਲਬ ਅਮਲੀ ਜਾਮਾ ਦੇ ਕੇ ਰਾਜੀ ਨਹੀਂ ਹਨ। ਉਹ ਚਾਹੁੰਦੇ ਨੇ ਵੀ ਇਹ ਦੁਸ਼ਮਣੀ ਦੇ ਆਧਾਰ ਦੇ ਉੱਤੇ ਹੀ ਸਾਡੀਆਂ ਸਿਆਸੀ ਕੁਰਸੀਆਂ ਨੇ ਜਿਹੜੀਆਂ ਉਹ ਕਾਇਮ ਰਹਿਣ, ਔਰ ਕਾਇਮ ਰੱਖਣ ਦੇ ਵਿੱਚ ਕਾਮਯਾਬ ਵੀ ਹੋ ਰਹੇ ਨੇ।
ਡਾਕਟਰ ਸਾਹਿਬ, ਅੰਤ ਵਿੱਚ ਤਾਂ ਕੀ ਕਹਿਣਾ ਚਾਹੋਗੇ? ਦੇਖੋ ਵੀ ਜੋ ਹੋਇਆ ਉਹ ਗਲਤ ਹੋਇਆ, ਅਸੀਂ ਨਹੀਂ ਸਮਝਦੇ ਵੀ ਸਹੀ ਹੋਇਆ। ਕੀ ਤੁਹਾਨੂੰ ਲੱਗਦਾ ਹੈ ਵੀ ਸਰਕਾਰ ਕੋਈ ਐਕਸ਼ਨ ਲਏਗੀ? ਜਿਹੜੇ ਉਹ ਉਗਰਵਾਦੀ ਹਰ ਵਾਰ ਬਚ ਜਾਂਦੇ ਨੇ, ਹਜੇ ਤੱਕ ਕਿਸੇ ਉਗਰਵਾਦੀ ਦੇ ਫੱਟੜ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ। ਹਾਂ, ਇੰਨਾ ਜ਼ਰੂਰ ਹੈ ਵੀ ਉੱਥੇ ਕੁਝ ਉਗਰਵਾਦੀ ਸਾਫ਼ ਤੁਰਦੇ ਭੱਜਦੇ ਦਿਖਾਈ ਦਿੱਤੇ ਨੇ ਪਠਾਣੀ ਸੂਟਾਂ 'ਚ, ਵੀ ਉਹ ਅੜਿੱਕੇ ਆਉਣੇ ਚਾਹੀਦੇ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਉਹ ਥਾਂ ਸੀਗਾ ਉੱਥੇ ਕਾਫੀ ਦਰਸ਼ਕ ਨੇ ਜਿਹੜੇ ਇਹ ਯਾਤਰੀ ਹੁੰਦੇ ਨੇ, ਇਕੱਠੇ ਹੁੰਦੇ ਨੇ।
ਜੀ ਜੀ
ਉੱਥੇ ਸਰਕਾਰਾਂ ਦਾ, ਉੱਥੋਂ ਦੀ ਲੋਕਲ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਫਰਜ਼ ਬਣਦਾ ਸੀ ਵੀ ਉੱਥੇ ਵੀ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਂਦੀ। ਬਦਕਿਸਮਤੀ ਇਹ ਹੈ ਵੀ ਉਹਨਾਂ ਨੂੰ 2 ਘੰਟੇ ਦਿੱਤੇ ਗਏ, 1 ਘੰਟੇ ਦੇ ਵਿੱਚ ਉਹਨਾਂ ਨੇ ਆਪਣੀ ਕਾਰਵਾਈ ਨੂੰ ਅੰਜਾਮ ਦਿੱਤਾ, 1 ਘੰਟਾ ਉਹਨਾਂ ਨੂੰ ਨਿਕਲਣ ਨੂੰ ਦਿੱਤਾ।
ਹਾਂ
ਇਹ ਜਾਂਚ ਦਾ ਵਿਸ਼ਾ ਹੈ ਵੀ ਇਹਦੇ ਵਿੱਚ ਇਹ ਮਤਲਬ ਜਿਹੜੇ 2 ਕੀਮਤੀ ਟਾਈਮ ਸੀ 2 ਘੰਟਿਆਂ ਦਾ, ਉਹ ਕਿਹਨੇ ਦਿੱਤਾ, ਕਿਉਂ ਦਿੱਤਾ, ਕਿਸ ਮਕਸਦ ਨਾਲ ਦਿੱਤਾ।
ਜੀ
ਜਦੋਂ ਇਹ ਗੱਲ ਸਾਹਮਣੇ ਆ ਗਈ ਤਾਂ ਲੋਕਾਂ ਦੇ ਕੰਨ ਖੁੱਲਣਗੇ, ਲੋਕਾਂ ਨੂੰ ਪਤਾ ਲੱਗੂ। ਹੁਣ ਸਵਾਏ ਲੋਕਾਂ ਦੇ ਪਛਤਾਵਾ। ਇੱਕ ਦੂਜੀ ਗੱਲ ਇਹ ਚਾਹੁੰਦੇ ਆ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਬੇਦੋਸ਼ੇ ਦੇ ਉੱਤੇ ਹੱਥ ਵੀ ਨਹੀਂ ਉਠਾਇਆ ਜਾਣਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਹੈ, ਇਹ ਨਾ ਹੋਵੇ ਵੀ ਦੋਸ਼ ਕੋਈ ਹੋਰ ਕਰ ਗਿਆ, ਬੇਦੋਸ਼ਾਂ ਨੂੰ ਫੜ ਕੇ ਆਪਾਂ ਟੰਗ ਦਈਏ।
ਹਾਂ,
ਇਹ ਮਤਲਬ ਇਹ ਜਿਹੜੀ ਇਹ ਪਾਲਿਸੀ ਹੈ, ਇਹ ਫਿਰ ਦੂਹਰਾ ਨੁਕਸਾਨ ਹੋ ਜਾਂਦਾ ਇਸ ਦਾ। ਮਤਲਬ ਅਸੀਂ ਚਾਹੁੰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਦੋਸ਼ੀ ਕਟਹਿਰੇ 'ਚ ਨੰਗੇ ਹੋਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਸਾਰੇ ਦੁਨੀਆ ਪੱਧਰ ਤੇ ਪਤਾ ਲੱਗੇ ਵੀ ਇਹ ਕਿਹਦੀ ਕਾਰਸਤਾਨੀ ਸੀ। ਇਕੱਲਾ ਆਪਾਂ ਕਿਸੇ ਇੱਕ ਪਾਸੇ ਸ਼ੱਕ ਦੀ ਸੂਈ ਕਿਸੇ ਇੱਕ ਦੇਸ਼ ਤੇ ਘੁਮਾ ਕੇ ਆਪਾਂ ਬਚ ਨਹੀਂ ਸਕਦੇ। ਇਹਦੀ ਕਿਸੇ ਚੰਗੀ ਏਜੰਸੀ ਤੋਂ ਜਾਂਚ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਹੋਣਾ ਚਾਹੀਦਾ। ਦੋਸ਼ੀਆਂ ਨੂੰ ਛੱਡਿਆ ਨਹੀਂ ਜਾਣਾ ਚਾਹੀਦਾ, ਬੇਦੋਸ਼ਾਂ ਦੇ ਉੱਤੇ ਹੱਥ ਉਠਾਇਆ ਨਹੀਂ ਜਾਣਾ ਚਾਹੀਦਾ।
ਅਸੀਂ ਤਾਂ ਆਸ ਇਹੀ ਕਰਾਂਗੇ ਡਾਕਟਰ ਸਾਹਿਬ ਵੀ ਤੁਹਾਡੀਆਂ ਗੱਲਾਂ ਸ਼ਾਇਦ ਸਰਕਾਰ ਜਾਗ ਜੇ ਸੁਣ ਕੇ ਤੇ ਹਾਂ, ਇਹ ਤੁਸੀਂ ਸਹੀ ਗੱਲ ਕਹੀ ਹੈ ਵੀ ਬੇਦੋਸ਼ਾਂ ਦੇ ਉੱਪਰ ਨਹੀਂ ਹੱਥ ਚੱਕਿਆ ਜਾਣਾ, ਕਿਉਂਕਿ ਪਹਿਲਾਂ ਜੰਮੂ ਕਸ਼ਮੀਰ 'ਚ ਕਈ ਲੋਕ ਖਿਲਾਫ ਵੀ ਨੇ ਸਰਕਾਰਾਂ ਦੇ, ਕਿਉਂਕਿ ਉਹਨਾਂ ਦੇ ਘਰਾਂ ਦੇ ਨਾਲ ਅਜਿਹਾ ਹੋਇਆ, ਕਈ ਲੋਕ ਨਜਾਇਜ਼ ਮਾਰੇ ਗਏ ਨੇ। ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਅਜਿਹੇ ਗੰਦੇ ਕੰਮ ਕੀਤੇ ਨੇ, ਉਹਨਾਂ ਨੂੰ ਸ਼ਰੇਆਮ, ਮੈਂ ਤਾਂ ਕਹਿੰਦਾ ਗੋਲੀਆਂ ਚੌਂਕ 'ਚ ਗੋਲੀਆਂ ਮਾਰ ਦਿਓ, ਪਰ ਹਾਂ ਕਿਸੇ ਇੱਕ ਬੇਦੋਸ਼ ਦੀ ਜਾਨ ਨਾ ਜਾਵੇ।
ਦੇਖੋ, ਗੋਲੀਆਂ ਮਾਰਨ ਦਾ ਕੰਮ ਜੀ ਕੋਰਟ ਦਾ, ਉਹ ਕੋਰਟ ਉਹਨਾਂ ਨੂੰ ਕੀ ਸਜ਼ਾ ਦੇਵੇ, ਅਸਲ ਦੋਸ਼ੀ ਫੜੇ ਜਾਣੇ ਚਾਹੀਦੇ ਨੇ।
ਹਾਂਜੀ ਹਾਂ
ਗੋਲੀ ਮਾਰ ਕੇ ਤਾਂ ਕਹਾਣੀ ਉੱਥੇ ਹੀ ਖਤਮ ਹੋ ਜਾਂਦੀ ਹੈ। ਜੇ ਉਹ ਜਿਉਂਦੇ ਬੰਦੇ ਫੜੇ ਜਾਂਦੇ ਨੇ ਤਾਂ ਉਹ ਸਹੀ ਗੱਲ ਦਾ ਰਾਜ ਹੈ ਜਿਹੜਾ ਉਹ ਨਿਕਲਣਗੇ।
ਜੀ
ਜਿਹੜੇ ਸਿਆਸੀ ਲੋਕ ਹੁੰਦੇ ਨੇ, ਇਹ ਨਹੀਂ ਚਾਹੁੰਦੇ ਹੁੰਦੇ ਵੀ ਉਹਨਾਂ ਨੂੰ ਜਿਉਂਦੇ ਉਹ ਲੋਕਾਂ ਦੇ ਸਾਹਮਣੇ ਕੋਈ ਚੀਜ਼ ਸਾਡਾ ਕੋਈ ਕਮੀ ਪੇਸ਼ੀ ਮੂਹਰੇ ਪੇਸ਼ ਕਰਨ, ਇਸ ਕਰਕੇ ਮਰਵਾਉਂਦੇ ਹੁੰਦੇ ਨੇ। ਜੇ ਬੰਦੇ ਉਹ ਦੋਸ਼ੀ, ਜਿਹੜੇ ਬੰਦੇ ਅਸਲੀ ਦੋਸ਼ੀ ਨੇ, ਉਹ ਫੜੇ ਜਾਣ, ਲੋਕਾਂ ਦੇ ਸਾਹਮਣੇ ਆਉਣ ਤੇ ਉਹ ਦੱਸਣ ਵੀ ਇਹਦੇ ਵਿੱਚ ਹਕੀਕਤ ਕੀ ਹੈ, ਤਾਂ ਲੋਕਾਂ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਮਿਲੂ।
ਜੀ।
ਇਨਸਾਫ ਕੋਰਟਾਂ ਨੇ ਕਰਨਾ।
ਨਹੀਂ, ਕੋਰਟ ਤਾਂ ਇਨਸਾਫ ਕਰੇਗੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਬੰਦੇ ਦਾ ਫੜੇ ਜਾਣ ਨਾ, ਬੰਦੇ ਦਾ ਫੜੇ ਜਾਂਦੇ ਨਹੀਂ। ਉਹ ਤਾਂ ਹਰ ਵਾਰ ਇਹ ਕਹਿੰਦੇ ਆ ਪਾਕਿਸਤਾਨ ਨੇ ਅਟੈਕ ਕੀਤਾ ਜੀ।
ਹਾਂ, ਉਹ ਫਿਰ ਇਹ ਸਰਕਾਰਾਂ ਦਾ ਕੰਮ ਹੈ ਜੀ ਬੰਦਿਆਂ ਨੂੰ ਫੜਨਾ। ਇਹ ਕੋਈ ਤੂੰ ਮੇਰੇ ਦਾ ਤੇਰੇ ਮੇਰੇ ਸਾਰੇ ਦੀ ਤਾਂ ਗੱਲ ਹੈ ਨਹੀਂ। ਇਹ ਮਤਲਬ ਪਹਿਲੀ ਗੱਲ ਤਾਂ ਇਹ ਹੈ ਨਾ ਵੀ ਉੱਥੇ 2 ਘੰਟੇ ਉਹਨਾਂ ਨੂੰ ਸਮਾਂ ਦਿੱਤਾ ਕਿਉਂ?
ਜੀ, ਇਹ ਜਾਂਚ ਦਾ ਵਿਸ਼ਾ ਵੀ 2 ਘੰਟੇ ਉਹ ਇਕੱਲੇ।
2 ਘੰਟੇ ਜਿਹੜਾ 1 ਘੰਟੇ ਦੇ ਵਿੱਚ ਉਹਨਾਂ ਨੇ ਅਮਲ, 1 ਘੰਟੇ ਦੇ ਵਿੱਚ ਉਹਨਾਂ ਨੇ ਆਪਦਾ ਇਹ ਸਾਰਾ ਕਾਰਵਾਈ ਕੀਤੀ, ਉਦੋਂ ਬਾਅਦ 1 ਘੰਟਾ ਨਿਕਲ ਗਏ, ਉਦੋਂ ਬਾਅਦ ਫਿਰ ਉੱਥੇ ਕੋਈ ਮਤਲਬ ਪਹੁੰਚੇਗਾ। ਮੈਂ ਗੱਲ ਕਰ ਵੀ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ।
ਇਹ ਸਵਾਲ ਉੱਠਦਾ ਜੰਮੂ ਕਸ਼ਮੀਰ ਦੇ ਜਿਹੜੇ ਸੀਐਮ ਨੇ ਬਹੁਤ ਜ਼ਿਆਦਾ ਬਿਆਨ ਵੀ ਦਿੰਦੇ ਨੇ ਪੰਜਾਬ ਨਹੀਂ ਹੋਰ ਸਟੇਟਾਂ ਦੇ ਖਿਲਾਫ ਵੀ। ਤੁਸੀਂ ਸਹੀ ਕਿਹਾ ਵੀ 2 ਘੰਟੇ ਉਹ ਅੱਤਵਾਦੀ ਆਰਾਮ ਨਾਲ ਘੁੰਮਦੇ ਰਹੇ, ਆਰਾਮ ਨਾਲ ਅੰਦਰ ਵੜੇ, ਬੰਦਕ ਬਣਾਇਆ ਗਿਆ ਹੈ ਨਾ, ਧਰਮ ਪੁੱਛ ਪੁੱਛ ਕੇ ਮਾਰਿਆ ਗਿਆ। ਉਸ ਸਮੇਂ ਪੁਲਿਸ ਕਿੱਥੇ ਸੀ, ਉਹ ਫੌਜ ਕਿੱਥੇ ਸੀ? ਯਾਨੀ ਕਿ ਜੇਕਰ ਗੱਲ ਕਰੀਏ ਤਾਂ ਐਨੀ ਜਾਂਚ ਆਉਣਾ ਚਾਹੀਦਾ, ਕਿਉਂਕਿ ਇੱਕ ਮਿਲੀ ਭੁਗਤ ਨਾਲ ਕਰਾਇਆ ਗਿਆ ਅਟੈਕ ਹੈ ਅਗਲੀਆਂ ਸਿਆਸੀ ਚੋਣਾਂ ਦੇਖਦੇ ਹੋਏ, ਕਿਉਂਕਿ ਅੱਜ ਮੋਦੀ ਦਾ ਵਾਪਸ ਆ ਜਾਣਾ ਔਰ ਉਧਰੋਂ ਦੇਸ਼ ਦੀ ਸੰਸਾਰ ਦੀ ਇੱਕ ਨੰਬਰ ਸ਼ਕਤੀ ਦਾ ਉਪ ਰਾਸ਼ਟਰਪਤੀ ਭਾਰਤ 'ਚ ਹੋਣਾ ਔਰ ਭਾਰਤ ਦੇ ਪ੍ਰਧਾਨ ਮੰਤਰੀ ਆ 3 ਦਿਨ ਬਾਅਦ ਦੌਰੇ ਚੱਲ ਜਾਣਾ ਔਰ ਅੱਜ ਅਟੈਕ ਹੋਣ ਤੋਂ ਬਾਅਦ ਹੀ ਤੁਰੰਤ ਵਾਪਸ ਆ ਜਾਣਾ, ਬਹੁਤ ਵੱਡੀਆ ਸਿਆਸਤ ਹੈ ਰਿੰਦਰ ਇੱਥੇ।
10 ਰੁਪਈਆ ਦੀਆਂ 5 10 ਰੁਪਏ ਦੇ
ਹੈਲੋ
ਹਾਂਜੀ, ਹੈਲੋ।
ਰਿੰਦਰ ਜੀ, ਤੂੰ ਮੇਰੀ ਗੱਲ ਸੁਣੀ ਤੁਸੀਂ?
ਨਹੀਂ ਸੁਣੀ ਨਹੀਂ ਜੀ, ਆਵਾਜ਼ ਨਹੀਂ ਆਈ।
ਮੈਂ ਦੁਹਰਾ ਦੇਣਾ ਦੁਬਾਰਾ ਵੀ ਭਾਰਤ ਦੇ ਪ੍ਰਧਾਨ ਮੰਤਰੀ ਦਾ ਬਾਹਰ ਚਲਾ ਜਾਣਾ ਇੱਕਦਮ ਤੇ ਉਧਰੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਸਾਡੇ ਦੌਰੇ ਤੇ ਆਣਾ, ਤੇ ਜਦੋਂ ਆ ਅਟੈਕ ਹੋ ਗਿਆ ਉਸ ਤੋਂ ਬਾਅਦ ਅੱਜ ਮੋਦੀ ਜੀ ਕਹਿ ਰਹੇ ਵੀ ਮੈਂ ਆਰਡਰ ਦੇ ਤੇ ਨੇ, ਮੀਟਿੰਗ ਕਰ ਰਹੇ ਹਾਂ।
ਹਾਂ
ਇਹ ਸਾਰਾ ਕੁਝ ਸਿਆਸਤ ਹੋ ਰਹੀ ਹੈ, ਕਿਉਂਕਿ ਉਧਰੋਂ ਟਰੰਪ ਦਾ ਆਰਡਰ ਬਿਆਨ ਆ ਗਿਆ ਵੀ ਜੇਕਰ ਮੋਦੀ ਸਰਕਾਰ ਨਹੀਂ ਕੋਈ ਕਾਰਵਾਈ ਕਰਦੀ ਤਾਂ ਅਸੀਂ ਅਟੈਕ ਕਰਾਂਗੇ ਇੰਡੀਆ ਦੇ ਉਗਰਵਾਦੀਆਂ ਤੇ।
ਦੇਖੋ ਜੀ, ਐ ਕਿਵੇਂ ਅਟੈਕ ਕਰ ਦੇਣਗੇ? ਅਟੈਕ ਜਿਵੇਂ ਹਿੰਦੁਸਤਾਨ ਦੀ ਸਰਕਾਰ, ਹਿੰਦੁਸਤਾਨ ਦੀ ਪਬਲਿਕ।
ਡਾਕਟਰ ਸਾਹਿਬ ਉਹ ਕਰ ਚੁੱਕੇ ਨੇ, ਡਾਕਟਰ ਸਾਹਿਬ ਉਹ ਪਾਕਿਸਤਾਨ ਦੇ ਉੱਪਰ ਕਰ ਚੁੱਕੇ ਨੇ, ਉਹ ਕਰ ਸਕਦਾ ਹੈ।
ਹਾਂ ਅੱਛਾ, ਪਾਕਿਸਤਾਨ ਤੇ ਕੁਛ ਮਰਜ਼ੀ ਕਰ ਦੇਣ, ਆਪਣੇ ਨਾਲ ਇੱਕ ਪਾਸੇ ਆਪਣਾ ਨੁਕਸਾਨ ਹੋ ਗਿਆ, ਇੱਕ ਪਾਸੇ ਆਪਾਂ ਮਤਲਬ ਇਹ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨਾਂ ਤੇ ਕੋਈ ਹੋਰ ਬੰਦਾ ਸਿਆਸਤ ਕਰੇ, ਜੋ ਵੀ ਮਤਲਬ ਮਿਲ ਬੈਠ ਕੇ।
ਨਹੀਂ ਨਹੀਂ, ਉਹ ਇਹ ਨਹੀਂ ਕਹਿ ਰਹੇ, ਉਹ ਇਹ ਨਹੀਂ ਕਹਿ ਰਹੇ, ਕਿਉਂਕਿ ਸਾਡੇ ਭਾਰਤ ਦੀ ਜਿਹੜੀ ਫੌਜ ਦੀ ਛਵੀ ਹੈ ਨਾ ਅੱਜ ਬਹੁਤ ਜ਼ਿਆਦਾ ਖਰਾਬ ਕਰ ਚੁੱਕੇ ਨੇ ਸਾਡੇ ਰਾਜਨੀਤਿਕ ਲੀਡਰ, ਜੋ ਕਿ ਆਰਡਰ ਨਹੀਂ ਦਿੰਦੇ ਫੌਜ ਦੇ ਤੇ ਅਰਦਾ ਕਹਿ ਰਹੇ ਨੇ, ਕਹਿੰਦੇ ਤਾਂ ਅੰਦਰ ਵੜ ਵੜ ਗੋਲੀਆਂ ਮਾਰਾਂਗੇ, ਸਾਨੂੰ ਆਰਡਰ ਨਹੀਂ ਕਰਦੇ ਕਹਿੰਦੇ।
ਦੇਖੋ ਜੀ, ਫੌਜ ਨੂੰ ਲਾਉਣਾ ਚਾਹੀਦਾ, ਜੋ ਵੀ ਫੌਜ ਦੇ ਮੁਤਾਬਕ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ।
ਜੀ।
ਦੋਸ਼ੀ ਮਸਲਾ ਤਾਂ ਸਭ ਤੋਂ ਇਹ ਹੈ ਵੀ ਜਿਹੜਾ ਇਹ ਘਿਨਾਉਣੀ ਕਾਰਵਾਈ ਦੇ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ, ਉਹ ਬੰਦੇ ਫੌਜ ਦੀ, ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਕਿ ਉਹਨਾਂ ਤੋਂ ਜਿਹੜਾ ਸੱਚ ਦਾ ਸੱਚ ਤੇ ਝੂਠ ਦਾ ਝੂਠ ਹੈ ਜਿਹੜਾ, ਉਹ ਲੋਕਾਂ ਦਾ ਸਾਹਮਣੇ ਆ ਜਾਏ, ਕੋਈ ਗੱਲ ਪਰਦੇ ਕੇ ਪਿੱਛੇ ਨਾ ਰਹੇ।
ਹਾਂ,
ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਸਰ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਜਿਹੜੇ ਸਾਡੇ ਤੱਥ ਸਾਹਮਣੇ ਆਏ ਨੇ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਨੇ ਕਿ ਪਹਿਲਾਂ ਤਾਂ ਸਵਾਲ ਉੱਠੇ ਕਿ ਉਹ ਸੈਲਾਨੀ ਉੱਥੇ ਕਿਉਂ ਘੁੰਮਣਗੇ, ਘੁੰਮਣਾ ਪੈਂਦਾ ਕੀ ਗੱਲ, ਅਸੀਂ ਇਹ ਭਾਰਤ ਦੇਸ਼ ਸਾਡਾ ਆਜ਼ਾਦ ਹੈ, ਅਸੀਂ ਘੁੰਮਣ ਨਹੀਂ ਜਾ ਸਕਦੇ? ਜੇ ਜਾਂਦੇ ਹਾਂ ਤਾਂ ਹਰੇਕ 5 ਦਿਨ ਬਾਅਦ ਅਟੈਕ, ਸਰਕਾਰਾਂ ਸੁੱਤੀਆਂ ਪਈਆਂ ਨੇ। ਤੇ ਦੂਸਰਾ ਸਵਾਲ ਸਭ ਤੋਂ ਵੱਡਾ ਉੱਠਿਆ ਸਾਡੇ ਲਾਈਵ ਦੇ ਵਿੱਚ ਕਿ ਜਿਹੜੇ ਉੱਥੇ ਉਹ ਔਰਤ ਕਿੰਨੀ ਸਾਹਸੀ ਨਿਕਲੀ, ਉਹ 22 ਸਾਲਾਂ ਦੀ ਕੁੜੀ ਜਿਸਨੇ ਕਿਹਾ ਕਿ ਮੇਰੇ ਘਰ ਨੂੰ ਮਾਰਿਆ, ਮੈਨੂੰ ਵੀ ਗੋਲੀ ਮਾਰ ਦਿਓ। ਇੱਕ ਮਹੀਨਾ ਹੋਇਆ ਸੀ ਵਿਆਹ ਨੂੰ, ਸਿਰਫ ਇੱਕ ਮਹੀਨਾ, ਹਜੇ ਸੁਪਨੇ ਦੇਖੇ ਹੋਣੇ ਪਹਿਲੇ ਹੀ ਟੁੱਟ ਗਏ। ਕਿੰਨੀ ਦੋਸਤੋ ਦੁੱਖ ਭਰੀ ਗੱਲ ਹੈ। ਅੱਜ ਉਹਨਾਂ ਦੀ ਲਾਸ਼ ਆਣੀ ਹੈ, ਕਰਨਾਲ ਦੇ ਉਹ ਲੈਫਟੀਨੈਂਟ ਨੇ ਜਿਹਨਾਂ ਦੀ ਡੈਥ ਹੋਈ ਹੈ। ਇਸ ਤੋਂ ਇਲਾਵਾ ਇੱਕ ਹੋਰ ਵਪਾਰੀ ਪਰਿਵਾਰ ਹੈ ਜਿਸ ਇਕੱਲੇ ਵਪਾਰੀ ਨੂੰ ਗੋਲੀ ਮਾਰੀ ਗਈ ਹੈ, ਉਸਦੇ ਬੇਟੇ ਨੇ, ਛੋਟੇ ਜਿਹਾ 5 ਸਾਲ ਦਾ ਬੇਟਾ ਕਹਿ ਰਿਹਾ, 7 ਸਾਲ ਦਾ ਸੌਰੀ, ਕਹਿ ਰਿਹਾ ਮੈਨੂੰ ਵੀ ਮਾਰ ਦਿਓ। ਤੇ ਉਹ ਵੀ ਉੱਥੇ ਕੀ ਉਗਰਵਾਦੀ ਕਹਿ ਰਹੇ ਨੇ ਕਿ ਜਾਓ ਮੋਦੀ ਨੂੰ ਸਾਡੀ ਚੇਤਾਵਨੀ ਦੇ ਦਿਓ। ਕੀ ਗੱਲ, ਲਾਹਨਤ ਹੈ ਅਜਿਹੀਆਂ ਸਰਕਾਰਾਂ ਤੇ ਜਿਹੜੀਆਂ ਕਿ ਆਮ ਲੋਕਾਂ ਨੂੰ ਮਰਵਾ ਰਹੀਆਂ ਗੋਲੀਆਂ ਤੇ ਆਪ ਬੈਠੇ ਨੇ ਏਸੀਆਂ 'ਚ, ਆਪ ਵਿਦੇਸ਼ੀ ਦੌਰਿਆਂ ਤੇ ਜਾ ਰਹੇ ਨੇ। ਤੇ ਜ਼ਿਆਦਾ ਆਰਡਰ ਦੇ ਦਿਓ ਭਾਰਤ ਦੀ ਜਿਹੜੀ ਸਾਡੀ ਫੌਜ ਹੈ ਉਹਨੂੰ ਆਰਡਰ ਦਿਓ, ਉਹ ਕੱਲਾ ਕੱਲਾ ਕੱਢ ਕੱਢ ਕੇ ਮਾਰੇਗੀ। ਪਰ ਨਹੀਂ, ਉਹਨਾਂ ਦੇ ਵੀ ਹੱਥ ਬੰਨੇ ਨੇ। ਜਿਵੇਂ ਕਿ ਸਾਡੇ ਨਾਲ ਇੱਕ ਕਰਨਲ ਸਾਹਿਬ ਵੀ ਜੁੜੇ ਸੀ, ਉਹਨਾਂ ਨੇ ਕੀ ਕਿਹਾ ਵੀ ਸੋਢੀ ਸਾਹਿਬ ਸਾਡੇ ਹੱਥ ਬੰਨੇ ਹੋਏ ਨੇ, ਸਾਡੇ ਹੱਥ ਖੋਲੋ, ਫ੍ਰੀ ਕਰੋ ਸਾਡੇ ਹੱਥਾਂ ਨੂੰ। ਗੱਲ ਵੀ ਸਹੀ ਹੈ, ਨਹੀਂ ਤਾਂ ਫਿਰ ਸਰਕਾਰਾਂ ਇੱਥੇ ਹੀ ਕਰਦੀਆਂ ਰਹਿਣਗੀਆਂ ਤੇ ਲੋਕ ਮਰਦੇ ਰਹਿਣਗੇ। ਭਾਰਤ ਦਾ ਨਾਮ ਖਰਾਬ ਹੋ ਰਿਹਾ। ਟਰੰਪ ਵੱਲੋਂ ਧਮਕੀ ਆ ਚੁੱਕੀ ਹੈ, ਜੇਕਰ ਨਹੀਂ ਭਾਰਤ ਕਰਦਾ ਐਕਸ਼ਨ ਤਾਂ ਫਿਰ ਟਰੰਪ ਮਹਾਸ਼ਕਤੀ ਹੈ, ਇੱਕ ਨੰਬਰ ਸ਼ਕਤੀ ਹੈ ਪੂਰੇ ਸੰਸਾਰ ਵਿੱਚ। ਤਾਂ ਅਸੀਂ ਵੀ ਮਹਾਸ਼ਕਤੀ ਹਾਂ, ਪਰ ਅਸੀਂ 8ਵੇਂ ਨੰਬਰ ਤੇ ਹਾਂ। ਪਰ ਟਰੰਪ ਨੇ ਸਾਫ਼ ਕਿਹਾ ਕਿ ਜੇਕਰ ਉਗਰਵਾਦੀਆਂ ਤੇ ਮੋਦੀ ਸਾਹਿਬ ਨੇ ਜਲਦੀ ਕੋਈ ਐਕਸ਼ਨ ਨਾ ਲਿਆ ਤਾਂ ਫਿਰ ਅਸੀਂ ਦਿਖਾਵਾਂਗੇ ਐਕਸ਼ਨ ਕੀ ਹੁੰਦਾ ਤੇ ਕਿਵੇਂ ਹੁੰਦਾ, ਕਿਉਂਕਿ ਟਰੰਪ ਪਹਿਲਾਂ ਲਦੇਨ ਨੂੰ ਮਾਰ ਕੇ ਉਹਨੇ ਦਿਖਾਇਆ, ਕਰਕੇ ਦਿਖਾਇਆ ਉਸ ਵਿਅਕਤੀ ਨੇ, ਤੇ ਉਹ ਤਾਂ ਹੀ ਦੁਬਾਰਾ ਰਾਸ਼ਟਰਪਤੀ ਬਣਿਆ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਇੱਕ ਵੱਡੀ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਸਾਡੇ ਜਿਹੜੇ ਪੀਐਮ ਮੋਦੀ ਨੇ ਉਹ ਅੱਜ ਵਿਦੇਸ਼ੀ ਦੌਰੇ ਤੋਂ ਵਾਪਸ ਆ ਗਏ ਨੇ। ਉਹਨਾਂ ਨੇ ਜਿਹੜੀ ਮੀਟਿੰਗ ਕੀਤੀ ਹੈ ਹਾਈ ਅਧਿਕਾਰੀ ਨਾਲ, ਉੱਚ ਪੱਧਰ ਦੇ ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ ਉਹਨਾਂ ਦੀ। ਹੁਣ ਦੇਖਦੇ ਹਾਂ ਕਿ ਕੀ ਫੈਸਲੇ ਲੈਣਗੇ, ਆਰਡਰ ਕਰਨਗੇ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਜਿਹੜੇ ਮੇਨ ਦੋਸ਼ੀ ਨੇ, ਜਿਨ੍ਹਾਂ ਨੇ ਤਕਰੀਬਨ 35 ਲੋਕਾਂ ਦੀ ਜਾਨ ਲਿੱਤੀ ਹੈ ਨਿਹੱਥਿਆਂ ਦੀ, ਉਹਨਾਂ ਨੂੰ ਕਾਬੂ ਕੀਤਾ ਜਾਏਗਾ ਜਾਂ ਨਹੀਂ, ਜਾਂ ਇਹ ਹਮਲੇ ਤਾਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਕੋਈ ਪਹਿਲਾ ਹਮਲਾ ਨਹੀਂ ਹੋਇਆ ਜੀ, ਨਾ ਇਹ ਆਖਰੀ ਹੈ, ਇਹ ਕੱਲ੍ਹ ਪਰਸੋਂ ਜੋ ਉੱਥੇ ਫਿਰ ਹੋ ਸਕਦਾ ਹੈ, ਕਿਉਂਕਿ ਉੱਥੇ ਕਾਰਵਾਈਆਂ ਹੁੰਦੀਆਂ ਹੀ ਨਹੀਂ। ਹੁਣ ਸਵਾਲ ਉੱਠਦਾ ਹੈ ਜੰਮੂ ਕਸ਼ਮੀਰ ਦੇ ਜਿਹੜੇ ਸਾਡੇ ਸੀਐਮ ਨੇ ਬਹੁਤ ਜ਼ਿਆਦਾ ਗੱਲਾਂ ਦਾ ਬਹੁਤ ਵਧੀਆ ਕਰਦੇ ਨੇ, ਇੱਥੇ 2 ਘੰਟੇ ਉਹ ਕਾਰਵਾਈ ਕਰਦੇ ਰਹੇ, ਕਿੱਥੇ ਸੀ ਤੁਹਾਡੀ ਪੁਲਿਸ, ਕਿੱਥੇ ਸੀ ਫੌਜ, ਉਹਨਾਂ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ।
ਸੋ ਦੋਸਤੋ, ਹੁਣ ਦੇਖਦੇ ਹਾਂ ਇਹ ਕਾਰਵਾਈ ਕਦੋਂ ਹੁੰਦੀ ਹੈ, ਇਹਦੇ ਉੱਪਰ ਨਵੀਂ ਅਪਡੇਟ ਕੀ ਆਉਂਦੀ ਹੈ, ਕਦੋਂ ਇਹ ਜਿਹੜੇ ਆਰੋਪੀ ਨੇ ਉਗਰਵਾਦੀ ਫੜੇ ਜਾਣਗੇ ਜਾਂ ਮਾਰੇ ਜਾਣਗੇ। ਜਦੋਂ ਵੀ ਇਹਦੇ ਉੱਪਰ ਅਪਡੇਟ ਆਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv। ਤੇ ਤੁਸੀਂ ਉੱਤੋਂ ਦੇਖੋ aone punjabi tv ਤੇ ਹੋਰ ਖਬਰਾਂ। ਤੇ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਧੰਨਵਾਦ।